ਕਿਵੇਂ ਦਾ ਗਾਇਕ ਸੀ ਚਮਕੀਲਾ? ਕਿਉਂਕਿ ਕਈ ਲੋਕ ਇਹ ਕਹਿ ਰਹੇ ਨੇ ਕਿ ਬੜੀਆਂ ਅਸ਼ਲੀਲ ਗੀਤ ਗਾਏ ਨੇ ਉਹਨੇ, ਧੀਆਂ ਭੈਣਾਂ ਵੀ ਬੈਠਣ ਜੋਗੇ, ਸੁਣਨ ਜੋਗੇ ਗਾਣੇ ਨਹੀਂ ਹੈ ਉਹਦੇ।
ਜਿੰਨੀ ਦੇਰ ਚਮਕੀਲਾ ਰਿਹਾ, ਉਨੀ ਦੇਰ ਕੋਈ ਗਾਉਣੇ ਵਾਲਾ ਉਸਨੂੰ ਉੱਠਣ ਨਹੀਂ ਦਿਆ।
ਮੌਤ ਦਾ ਕਾਰਨ ਕੀ ਹੋ ਸਕਦਾ ਹੈ ਫਿਰ? ਜਦੋਂ ਉਹਨੇ ਧਾਰਮਿਕ ਗੀਤ ਗਾਣ ਲੱਗ ਗਿਆ, ਫਿਰ ਕਿਉਂ ਮਾਰਿਆ ਲੱਗਦਾ?
ਮਤਲਬ ਧਾਰਮਿਕ ਦੇ ਬਾਅਦ ਵੀ ਦੂਏ ਗਾਉਂਦਾ। ਗਾਇਕਾਂ ਦੀ ਤਾਂ ਲਾਗ ਡਾਟ ਸਾਰਿਆਂ ਦੀ ਹੁੰਦੀ ਹੈ ਜੀ, ਹੁਣ ਤਾਂ ਸਿੱਧੂ ਮੂਸੇਵਾਲਾ।
ਕੁਝ ਪਤਾ ਲੱਗਿਆ ਸੀ ਕਿੰਨੇ ਕੁ ਪੈਸੇ 'ਚ ਬੁੱਕ ਹੋ ਜਾਂਦਾ ਸੀ ਉਸ ਟਾਈਮ 'ਚ?
ਇੰਨਾ ਨਹੀਂ ਪਤਾ, ਜਦ ਤੱਕ ਸੈਂਕੜੇ ਵਿੱਚ ਆਉਂਦਾ ਜੀ, ਦੋ ਦੋ ਚਾਰ ਚਾਰ ਹਜ਼ਾਰ ਵਿੱਚ।
ਧੀਆਂ ਭੈਣਾਂ 'ਚ ਬੈਠ ਕੇ ਸੁਣਨ ਵਾਲਾ ਨਹੀਂ।
ਬਸ ਕੋਈ ਨਹੀਂ ਸੀ ਸੁਣ ਸਕਦਾ।
ਕਿ ਅਮਰ ਸਿੰਘ ਚਮਕੀਲਾ ਕੁਝ ਹੋਰ ਸੀ, ਵਿਖਾਇਆ ਕੁਝ ਹੋਰ ਗਿਆ, ਪਰ ਜਿਨ੍ਹਾਂ ਨੇ ਆਪਣੀ ਅੱਖਾਂ ਦੇ ਨਾਲ ਲਾਈਵ ਦੇਖਿਆ, ਸੁਣਿਆ, ਉਹ ਕਿਵੇਂ ਦਾ ਸੀ ਅਮਰ ਸਿੰਘ ਚਮਕੀਲਾ, ਕਿਵੇਂ ਦੀ ਗਾਇਕੀ ਸੀ। ਕਈ ਲੋਕ ਇਹ ਕਹਿ ਰਹੇ ਨੇ ਕਿ ਅਸ਼ਲੀਲ ਗੀਤ ਗਾਉਂਦਾ ਸੀ, ਧੀਆਂ ਭੈਣਾਂ ਦੇ ਵਿੱਚ ਬੈਠ ਕੇ ਸੁਣਨ ਵਾਲੇ ਨਹੀਂ ਸੀ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਇੱਕ ਸੱਥ ਦੇ ਵਿੱਚ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ ਆਪਣੇ ਅੱਖਾਂ ਦੇ ਨਾਲ ਚਮਕੀਲਾ ਵੇਖਿਆ। ਤਾਂ ਤੁਸੀਂ ਵੇਖਿਆ ਜੀ ਚਮਕੀਲਾ ਕਦੇ ਗੀਤ ਗਾਉਂਦਾ ਕਦੇ ਅਖਾੜੇ ਦੇ ਵਿੱਚ?
ਉਹਦਾ ਅਖਾੜੇ ਵੀ ਦੇਖਿਆ, ਅਠਾਰਾਂ ਸੈਕਟਰ ਚੰਡੀਗੜ੍ਹ।
ਚੰਡੀਗੜ੍ਹ ਦੇ ਵਿੱਚ ਦੇਖਿਆ?
ਦੀਵਾਲੀ ਦਾ ਮੇਲਾ ਲੱਗਦਾ ਹੁੰਦਾ ਉੱਥੇ ਹੀ।
ਹਾਂਜੀ।
ਇਹ ਸਨ ਅਠੱਤਰ ਨੌਂ ਅੱਸੀ ਦੀ ਗੱਲ ਹੈ ਜੀ।
ਅੱਛਾ ਜੀ।
ਹਾਂਜੀ।
ਤਾਂ ਕਿਵੇਂ ਦਾ ਗਾਇਕ ਸੀ ਚਮਕੀਲਾ? ਕਿਉਂਕਿ ਕਈ ਲੋਕ ਇਹ ਕਹਿ ਰਹੇ ਨੇ ਕਿ ਬੜੀਆਂ ਅਸ਼ਲੀਲ ਗੀਤ ਗਾਏ ਨੇ ਉਹਨੇ, ਧੀਆਂ ਭੈਣਾਂ ਵੀ ਬੈਠਣ ਜੋਗੇ, ਸੁਣਨ ਜੋਗੇ ਗਾਣੇ ਨਹੀਂ ਹੈ ਉਹਦੇ।
ਉਹ ਉਹ ਗੱਲ ਚਲੋ ਬਿਲਕੁਲ ਠੀਕ ਹੈ ਵੀ ਸੀਗੇ, ਉਹ ਸਭ ਨੂੰ ਪਤਾ ਵੀ ਸੀਗੇ, ਪਰ ਉਸ ਤੋਂ ਬਾਅਦ ਜਦ ਇੱਕ ਦੋ ਵਾਰੀ ਕੋਈ ਮੈਸੇਜ ਆਏ ਹੈਗੇ ਵੀ ਤੂੰ ਗਲਤ ਕੰਮ ਕਰਦਾ, ਨੂੰ ਇਹ ਕਰ ਦੂੰਗਾ, ਉਸ ਤੋਂ ਬਾਅਦ ਜੋ ਉਸਨੇ ਧਾਰਮਿਕ ਗੀਤ ਗਾਇਆ, ਉਹ ਮੇਰਾ ਖਿਆਲ ਹੈ ਪੰਜਾਬ ਦਾ ਕੋਈ ਗਾਇਕ ਨਹੀਂ ਗਾ ਸਕਦਾ।
ਹੂੰ ਹੂੰ
ਜਿਸ ਤਰ੍ਹਾਂ ਇਹ ਆਪਣੇ ਗੁਰੂ ਗੋਬਿੰਦ ਸਿੰਘ ਦੇ ਉਹ ਮੈਂ ਤਲਵਾਰ ਮੈਂ ਕਲਗੀਧਰ ਦੀਆਂ ਆਇਆ ਐਰਾ ਵਗੈਰਾ ਜਿਹੜੇ ਗੀਤ ਗਾਏ, ਇਸ ਕੈਸਟ ਨੇ ਮਤਲਬ ਇਹ ਸਾਰੇ ਗਾਉਣੇ ਵਾਲੇ ਬਾਕੀ ਢੱਕਦੇ ਸੀਗੇ।
ਹਾਂ, ਮਾਰ ਗੱਲ।
ਜਿੰਨੀ ਦੇਰ ਚਮਕੀਲਾ ਰਿਹਾ, ਉਨੀ ਦੇਰ ਕੋਈ ਗਾਉਣੇ ਵਾਲਾ ਉਸਨੇ ਉੱਠਣ ਨਹੀਂ ਦਿਆ।
ਅੱਛਾ, ਗੀਤ ਗਾਉਣ ਦਾ ਸਟਾਈਲ ਕੀ ਸੀ? ਕਈ ਲੋਕਾਂ ਵੱਲੋਂ ਇਹ ਪਤਾ ਲੱਗਿਆ ਕਿ ਜਦੋਂ ਸਟੇਜ ਤੇ ਗਾਉਂਦਾ ਸੀ ਕਿ ਕੋਈ ਬੰਦਾ ਆਮ ਹੀ ਚੜ ਜਾਂਦਾ ਸੀ ਉੱਪਰ ਪੈਸੇ ਦੇਣ ਵਾਸਤੇ, ਕਦੀ ਕਿਸੇ ਨੇ ਰੋਕਿਆ ਨਹੀਂ।
ਹਾਂ ਹਾਂ, ਜਦ ਕੋਈ ਜਦ ਇਸ ਤਰ੍ਹਾਂ ਹੀ ਹੁੰਦਾ ਸੀ, ਜਦ ਗਾਉਣੇ ਵਾਲਾ ਗਾ ਰਿਹਾ ਗਾ ਰਿਹਾ ਨਾ, ਤਾਂ ਆਮ ਆ ਸਾਡੇ ਵਰਗੇ ਜਾ ਕੇ ਰੁਪਈਆ ਦਿੰਦੇ ਹੁੰਦੇ, ਜਦ ਤੱਕ ਰੁਪਈਆ ਹੀ ਹੁੰਦਾ ਸੀ।
ਹਾਂ ਹਾਂ ਹੂੰ
ਇੱਕ ਬੰਦੇ ਕੋਲ ਜੇ ਪੰਜਾਹ ਰੁਪਈਏ ਤਾਂ ਉਹਨੇ ਘੱਟੋ ਘੱਟ ਪੰਜਾਹ ਵਾਰੀ ਸਟੇਜ 'ਤੇ ਚੜ੍ਹਨਾ, ਆਪਣਾ ਮਤਲਬ ਦਿਖਾਉਣਾ ਲੋਕਾਂ ਨੂੰ ਵੀ ਮੈਂ ਪੈਸੇ ਦੇ ਰਿਹਾ, ਜਾਂ ਰੁਪਈਆ ਦਿੰਦੇ ਹੁੰਦੇ।
ਅੱਛਾ, ਤਾਂ ਇਹ ਵੀ ਸੁਣਿਆ ਕਿ ਚਮਕੀਲਾ ਇਹ ਕਹਿੰਦਾ ਹੁੰਦਾ ਸੀ ਕਿ ਮੇਰੇ ਗੀਤ ਸੁਣ ਲਓ, ਮੈਨੂੰ ਪੈਸੇ ਦੀ ਲੋੜ ਨਹੀਂ।
ਹਾਂਜੀ ਹਾਂ, ਇਹ ਤਾਂ ਗੱਲ ਸੀ।
ਉਹੀ ਗੱਲ ਕਦੇ?
ਹਾਂ, ਇਹ ਤਾਂ ਗੱਲ ਸੀ। ਮਤਲਬ ਉਹ ਅਖਾੜੇ ਵੀ ਜਿਹੜੇ ਦੇਣੇ ਉਹਦਾ ਮਿਲਣੇ ਹੀ ਉਹਨਾਂ ਨੂੰ ਗਾਉਣੇ ਵਾਲੇ, ਮਤਲਬ ਜਿਹੜੇ ਊਂ ਪੈਸੇ ਕਰਦੇ ਸੀਗੇ ਉਹ ਆਮ ਘੱਟ ਰੇਟ ਸੀਗੇ ਉੱਥੇ।
ਮੌਤ ਦਾ ਕਾਰਨ ਕੀ ਹੋ ਸਕਦਾ ਹੈ ਫਿਰ? ਜਦੋਂ ਉਹਨੇ ਧਾਰਮਿਕ ਗੀਤ ਗਾਣ ਲੱਗ ਗਿਆ, ਫਿਰ ਕਿਉਂ ਮਾਰਿਆ ਲੱਗਦਾ?
ਮਤਲਬ ਧਾਰਮਿਕ ਦੇ ਬਾਅਦ ਵੀ ਦੂਏ ਗਾਉਂਦਾ ਰਿਹਾ ਨਾ।
ਹੂੰ
ਇਹ ਮਤਲਬ ਗੀਤਾਂ ਗੂਤਾਂ ਬਾਰੇ ਨਹੀਂ, ਇਹ ਤਾਂ ਕੋਈ ਅੰਦਰੂਨੀ ਕੋਈ ਕਿਸੇ ਗਾਇਕ ਦੀ ਜਾਂ ਕਿਸੇ ਨਾਲ ਲੱਗਣੇ ਦੀ ਗੱਲ ਤੁਸੀਂ ਕਹਿ ਲਓ, ਗੀਤਾਂ ਬਾਰੇ ਤਾਂ ਮੈਨੂੰ ਲੱਗਦਾ ਨਹੀਂ ਗੀਤਾਂ ਦਾ।
ਕੁਝ ਬੰਦੇ ਇਹ ਕਹਿ ਰਹੇ ਨੇ ਕਿ ਕਿ ਕੁਝ ਪਹਿਲਾਂ ਗੱਲ ਉਹਨਾਂ ਨੇ ਮੰਨ ਲਈ ਸੀ ਕਿ ਧਾਰਮਿਕ ਗੀਤ ਗਾਣ ਲੱਗ ਗਏ ਸੀ, ਉਹ ਤੋਂ ਬਾਅਦ ਫੇਰ ਜਾ ਕੇ ਉਹ ਅਸ਼ਲੀਲ ਗੀਤ ਗਾਣ ਲੱਗ ਗਿਆ, ਉਹ ਰੁਕਿਆ ਨਹੀਂ, ਤਾਂ ਕਰਕੇ ਪਿਆ।
ਹਾਂ, ਧਾਰਮਿਕ ਆਹੋ, ਇਹ ਵੀ ਹੋ ਸਕਦਾ।
ਹੂੰ ਗਾਇਕਾਂ ਦੀ ਵੀ ਲਾਗ ਡਾਟ ਚਾਹੀਦੀ ਲੱਗੀ ਤੇ।
ਗਾਇਕਾਂ ਦੀ ਤਾਂ ਲਾਗ ਡਾਟ ਸਾਰਿਆਂ ਦੀ ਹੁੰਦੀ ਹੈ ਜੀ। ਹੁਣ ਤਾਂ ਸਿੱਧੂ ਮੂਸੇਵਾਲਾ, ਇਹ ਨਾਲ ਜਿੰਨ- ਜਿੰਨੇ ਮਾਣ ਵਾਲੇ ਸਾਰੇ ਲਾਗ ਡਾਟ ਦੀ, ਤੁਹਾਨੂੰ ਤਾਂ ਪਤਾ ਹੈ।
ਹਾਂ ਹਾਂ
ਇਹ ਇਹ ਤਾਂ ਚੱਲਦੀ ਰਹਿੰਦੀ ਹੈ ਜੀ।
ਹਾਂ, ਕਿ ਆਪ ਚੜ੍ਹਾਈ ਨਹੀਂ ਦੇਖ ਸਕਦੇ ਕਿਸੇ ਦੀ।
ਹਾਂ, ਆਪਾਂ ਦੂਏ ਦੀ ਚੜ੍ਹਾਈ ਨਹੀਂ ਦੇਖ ਸਕਦੇ।
ਹੂੰ।
ਹਾਂਜੀ। ਹੁਣ ਦੇਖੋ, ਬਿੰਦਰਖੀਆ ਜਿੰਦਰ ਚੱਲਦਾ ਰਿਹਾ, ਉਹਨੇ ਸਾਰੇ ਬੰਦ ਕਰਤੇ।
ਹਾਂ। ਹਾਂ।
ਕਮਲ ਹੀਰ ਟੌਪ ਦਾ ਗਾਇਕ ਤਾਂ, ਉਹ ਕਹਿੰਦਾ ਤਾ ਵੀ ਬਿੰਦਰਖੀਆ ਡੀਜੇ ਕਿੰਗ ਹੈ।
ਹਾਂ। ਹਾਂ।
ਇਹ ਤੁਹਾਨੂੰ ਸਭ ਨੂੰ ਪਤਾ ਹੀ ਹੋਣਾ।
ਹਾਂ ਹਾਂ।
ਇਹ ਇਹ ਕਮਲ ਹੀਰ ਦੇ ਆਪਣੇ ਬੋਲ ਹੈ।
ਹਾਂ।
ਮੈਂ ਜਿਹਦੀ ਚੜ੍ਹਾਈ ਹੁੰਦੀ ਉਹ ਐਂ ਹੁੰਦਾ।
ਐਂ ਹੁੰਦਾ।
ਬਿੰਦਰਖੀਏ ਨੇ ਨਹੀਂ ਉੱਠਣ ਦੇ ਜਿੰਦਰ ਉਹ ਗਾਉਂਦਾ ਰਿਹਾ। ਇਹੀ ਕੰਮ Chamkile ਦਾ।
ਕੀ ਕੀ ਤੁਸੀਂ ਕੋਈ ਅਲੱਗ ਤੇ ਚੀਜ਼ ਦੇਖੀ ਹੋਈ ਹੈ? ਤੁਸੀਂ ਕਹਿ ਰਹੇ ਹੋ ਉੱਨੀ ਸੌ ਅਠੱਤਰ ਅੱਸੀ ਜਿਹੜੇ ਲੱਗਿਆ ਅਖਾੜਾ ਚੰਡੀਗੜ੍ਹ ਦੇ ਵਿੱਚ Chamkile ਦਾ, ਕੋਈ ਅਲੱਗ ਤੋਂ ਚੀਜ਼ ਦੇਖੀ ਸੀ ਤਾਂ ਕਿੰਨਾ ਇਕੱਠ ਹੋਇਆ ਸੀ?
ਉੱਤੇ ਦਾ ਹੀ ਲੱਖਾਂ ਵਿੱਚ ਇਕੱਠ ਹੁੰਦਾ, ਚੰਡੀਗੜ੍ਹ ਦਾ ਮੇਲਾ ਹੁੰਦਾ ਨਾ ਉੱਥੇ।
ਅੱਛਾ। ਅੱਛਾ।
ਹਾਂਜੀ, ਸ਼ਹਿਰੀ ਤਾਂ ਹੁੰਦੇ ਹੀ ਹੁੰਦੇ, ਬਾਕੀ ਪੰਜਾਬੀ ਇਸ ਟਾਈਮ ਅਸੀਂ ਮੁੰਡੇ ਖੁੰਡੇ ਦੇ ਸਾਈਕਲਾਂ ਕੋਲ ਬਹੁਤ ਚਾਰੇ ਪਾਸੇ ਪਿੰਡਾਂ ਦੇ ਬਹੁਤ ਲੋਕ ਜਾਂਦੇ ਸੀ।
ਹੂੰ।
ਮਤਲਬ ਖੜ ਖੁੜ ਕੇ ਹੀ ਦਿਖਦਾ ਤਾਂ ਐਂ ਤਾਂ ਵੀ ਜਾ ਕੇ ਤੁਸੀਂ ਸਟੇਜ ਤੇ ਬੈਠ ਕੇ ਦੂਰ ਤੱਕ ਖੜੀ ਦੁਨੀਆ ਬਹੁਤ।
ਅੱਛਾ, ਇੰਨੀ ਦੁਨੀਆ ਸੀ।
ਹਾਂ, ਮੇਲਾ ਬਹੁਤ ਬੜਾ ਹੁੰਦਾ ਸੀ ਅਠਾਰਾਂ ਸੈਕਟਰ ਵਿੱਚ ਦੀਵਾਲੀ।
ਕੁਝ ਪਤਾ ਲੱਗਿਆ ਸੀ ਕਿੰਨੇ ਕੁ ਪੈਸੇ 'ਚ ਬੁੱਕ ਹੋ ਜਾਂਦਾ ਸੀ ਉਸ ਟਾਈਮ 'ਚ?
ਇੰਨਾ ਨਹੀਂ ਜਦ ਤੱਕ ਸੈਂਕੜਿਆਂ ਵਿੱਚ ਆਉਂਦਾ ਜੀ, ਦੋ ਦੋ ਚਾਰ ਚਾਰ ਹਜ਼ਾਰ ਵਿੱਚ ਹੁੰਦੇ ਸੀ ਬਸ। ਹਾਂ ਹਾਂਜੀ, ਵੱਧ ਤੋਂ ਵੱਧ ਪੰਜ ਪੰਜ ਸੱਤ ਹੋ ਜੂ ਬਸ।
ਅੱਛਾ, ਇੰਨੇ ਹੋ ਜਾਂਦੇ। ਅਮਰਜੋਤ ਨੇ ਵੀ ਪੂਰਾ ਫਿਰ ਚੜਾਈ ਸੀ।
ਉਹ ਵੀ ਪੂਰੀ ਚੜ੍ਹਾਈ ਤੇ ਪੂਰੀ ਚੜ੍ਹਾਈ।
ਤਾਂ ਬਿਲਕੁਲ ਇੱਕ ਬਾਪੂ ਜੀ ਸਾਡੇ ਨਾਲ ਨੇ। ਬਾਪੂ ਜੀ, ਚਮਕੀਲਾ ਸੁਣਿਆ ਕਦੇ?
ਨਾ ਬਈ, ਮੈਂ ਨਹੀਂ ਸੁਣਿਆ।
ਸੁਣਿਆ ਨਹੀਂ?
ਨਹੀਂ।
ਰਿਕਾਰਡ ਸੁਣਿਆ?
ਰਿਕਾਰਡ ਤਾਂ ਸੁਣੇ ਆ।
ਕੀ ਕਿਵੇਂ ਦੇ ਗੀਤ ਲੱਗੇ ਤੁਹਾਨੂੰ?
ਦੇਖੋ ਜੀ, ਕਿਵੇਂ ਤੇ ਹੁਣ ਇਹਨਾਂ ਦਾ ਧਿਆਨ ਦੇਗਾ ਨਹੀਂ, ਬਸ ਉਹਦਾ ਰੌਲਾ ਰੱਪਾ ਹੀ ਸੁਣਿਆ ਐਵੇਂ ਤਾਂ ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਕਿ ਸ਼ਬਦਾਂ ਦਾ ਕਿਆ ਮਤਲਬ ਦਾ।
ਹਾਂ, ਤੁਸੀਂ ਸੁਣਿਆ ਜੀ Chamkile ਦੇ ਗੀਤ ਕਦੇ?
ਹੁਣ ਦੀ ਮੰਨਦੇ ਨੇ ਗਾਣਿਆਂ ਦੀ।
ਸੁਣਿਆ ਹੈਗਾ ਪਰ ਦੇਖਿਆ ਨਹੀਂ ਮੈਂ।
ਅੱਛਾ, ਕਿਵੇਂ ਕਿਵੇਂ ਦੇ ਲੱਗੇ?
ਹਾਂ, ਸੁਣਿਆ ਹੈ, ਪਰ ਮਾੜਾ ਹੀ ਲੱਗਿਆ। ਕੋਈ ਸਮਾਜ ਕੇ ਵਿੱਚ ਚੰਗਾ ਮੈਸੇਜ ਨਹੀਂ ਗਿਆ।
ਹੂੰ।
ਆਉਣ ਵਾਲੇ ਜਿਹੜੇ ਆਪਣੇ ਬੱਚੇ ਐ, ਕੋਈ ਚੰਗਾ ਮੈਸੇਜ ਨਹੀਂ ਗਿਆ, ਮਾੜਾ ਹੀ ਲੱਗਿਆ ਸਾਨੂੰ ਤਾਂ। ਕੋਈ ਬੰਦਾ ਕੋਈ ਚੰਗੀ ਗੱਲ ਨਹੀਂ, ਕੋਈ ਸਾਜ਼ ਨਹੀਂ, ਕੋਈ ਸੁਰ ਨਹੀਂ, ਕੁਛ
ਧੀਆਂ ਭੈਣਾਂ 'ਚ ਬੈਠ ਕੇ ਸੁਣਨ ਵਾਲਾ ਨਹੀਂ।
ਬਸ ਕੋਈ ਨਹੀਂ ਸੀ ਸੁਣ ਸਕਦਾ।
ਹੂੰ।
ਸਮਾਜ ਕੇ ਵਿੱਚ ਗੰਦ ਫੈਲਿਆ।
ਹੂੰ। ਪਰ ਧਾਰਮਿਕ ਵੀ ਗੀਤ ਕਹਿੰਦੇ ਬਹੁਤ ਗਾਏ, ਵਧੀਆ ਗਾਏ ਨੇ।
ਧਾਰਮਿਕ ਦਾ ਜਦ ਗੰਡਾਸਾ ਵੱਜਿਆ ਫਿਰ ਹੋਏ ਧਾਰਮਿਕ। ਪਹਿਲਾਂ ਕਿਹੜਾ ਧਾਰਮਿਕ ਸੀ?
ਹਾਂ।
ਜਦ ਖਤਰਾ ਹੋ ਗਿਆ ਤਾਂ ਫਿਰ ਹੋਇਆ ਧਾਰਮਿਕ, ਫਿਰ ਉਸਕਾ ਕੀ ਫਾਇਦਾ?
ਅੱਛਾ, ਅੱਜ ਕੱਲ ਦੇ ਗਾਇਕਾਂ ਦੇ ਵਿੱਚ ਹਰ ਪਹਿਲੇ ਗਾਇਕਾਂ 'ਚ ਕੀ ਫਰਕ ਲੱਗਿਆ ਤੁਹਾਨੂੰ?
ਬੜਾ ਫਰਕ ਹੁੰਦਾ ਸੀ। ਜਿਹੜੇ ਚੰਗੇ ਪਹਿਲਾਂ ਵੀ ਚੰਗੇ ਹੁੰਦੇ, ਹੁਣ ਵੀ ਚੰਗੇ ਹੈ।
ਹੂੰ।
ਸਾਰੇ ਹੀ ਮਾੜੇ ਥੋੜੇ ਹੈ, ਹੁਣ ਵੀ ਚੰਗੇ ਨੇ ਗਾਣ ਵਾਲੇ।
ਹਾਂ। ਹੂੰ। ਕੋਈ ਹੈ ਅੱਜ ਕੱਲ ਕਿਸੇ ਦੀ ਲੱਤ ਬਾਂਹ ਹੈ ਗਾਉਣ ਵਾਲੀ ਦੀ ਕਿ ਨਹੀਂ ਸਹੀ ਤਰੀਕੇ ਨਾਲ?
ਉਹਦਾ ਮੂਸੇ ਵਾਲੇ ਦਾ ਤੁਸੀਂ ਦੇਖ ਹੀ ਰਹੇ ਆ ਸਾਰਾ ਕੁਝ ਕਿਆ ਹੋ ਰਿਹਾ, ਉਹ ਤਾਂ ਸਮਾਜ ਕੇ ਅੰਦਰ ਕਿਆ ਹੋ ਰਿਹਾ, ਉਹ ਤਾਂ ਪਤਾ ਹੀ ਹੈ ਸਭ ਨੂੰ।
ਹਾਂ। ਹੂੰ। ਤਾਂ ਬਿਲਕੁਲ ਆਪਾਂ ਬਸ ਦੋ ਮਿੰਟ ਦੀ ਗੱਲ ਹੋਰ ਕਰ ਲਈਏ, ਫਿਰ ਤੁਸੀਂ ਅਖਾੜਾ ਵੀ ਹੋਣਾ ਉਧਰ ਮੇਰੇ ਖਿਆਲ ਹੈ ਨਾ, ਅਖਾੜੇ 'ਚ ਵੀ ਜਾਣਾ।
ਹਾਂ, ਖੜਾ।
ਅੱਛਾ, ਪਹਿਲਾਂ ਗਾਇਕ ਤੇ ਹੁਣ ਦੇ ਗਾਇਕਾਂ ਦੇ ਵਿੱਚ ਕੀ ਫਰਕ ਲੱਗਿਆ ਤੁਹਾਨੂੰ? ਕਿ
ਜਿਹੜੇ ਹੁਣ ਦੇ ਤਾਂ ਸਿੱਧੇ ਗੋਲੀਆਂ ਵਾਲੀ ਗ- ਗਾਉਂਦੇ ਆ।
ਸਿੱਧਾ ਹੀ ਮਾਰੋ ਗੋਲੀ ਬਸ।
ਹਾਂ, ਮਾਰੋ ਗੋਲੀ।
ਹਾਂ।
ਪਹਿਲੇ ਗਾਇਕ ਨਹੀਂ ਤੇ ਐਂ ਕਹਿੰਦੇ।
ਹਾਂ, ਪਹਿਲਾਂ ਬੈਠ ਕੇ ਆਰਾਮ ਨਾਲ ਅਖਾੜੇ ਸੁਣਦੇ।
ਹਾਂ। ਹਾਂ, ਖੜੇ ਸੁਣਦੇ।
ਮੇਰੀ ਸੁਣੋ ਜੀ ਗੱਲ, ਜਿਹੜੇ ਹੁਣ ਗਾਇਕ ਹੈ ਇਹ ਸਿਰਫ ਸਾਜ਼ਾਂ ਪਰ ਹੈ, ਗਾਇਕ ਕੋਈ ਨਹੀਂ ਹੈ।
ਹਾਂ, ਅੱਗੇ ਨੂੰ ਆ ਥੋੜਾ ਜਿਹਾ।
ਨਾ ਇਹਨਾਂ ਦੀ ਕਿਸੇ ਕੀ ਆਵਾਜ਼ ਹੈ, ਨਾ ਇਹਨਾਂ ਦਾ ਕੋਈ ਸੁਰ ਹੈ।
ਹਾਂ ਹਾਂ,
ਇਹਦਾ ਇਹਨੂੰ ਸਾਜ਼ ਵੱਜਦੇ ਨੇ, ਮਹਿੰਗੇ ਸਾਜ਼ ਹੈ, ਇਹਨਾਂ ਪਰ ਚੱਲਦੇ ਹੈ। ਪਹਿਲਾਂ ਹੁੰਦੇ ਤੇ ਆਪਣੀ ਤੂੰਬੀ, ਸਰਦਾਰ ਜੀ ਬੈਠੇ ਹੈ, ਜਾਂ ਤੂੰਬੀ ਜਾਂ ਢੋਲਕੀ ਜਾਂ ਬਾਜਾ ਆਪਣੇ ਦਮ ਪਰ ਗਾਉਂਦਾ ਗਾਉਣ ਵਾਲਾ। ਹੁਣ ਗਾਉਣ ਵਾਲਾ ਦਮ ਕੋਈ ਨਹੀਂ ਹੈ।
ਠੀਕ ਹੈ, ਜ਼ੋਰ ਨਾਲ।
ਹਿੱਕ ਦੇ ਜ਼ੋਰ ਨਾਲ। ਹੁਣ ਵੀਹ ਸਾਜ਼ ਹੈਗੇ, ਚਾਰ ਮੇਰੇ ਮੇਰੇ ਪਿੱਛੇ ਖੜੇ, ਉਹਨੂੰ ਪਹਿਲਾਂ ਬੋਲ ਕਹਿਣਾ, ਪਿੱਛੇ ਚੱਕਣ ਵਾਲੇ ਖੜੇ ਆ। ਅੱਗੇ ਇਕੱਲਾ ਆਪ ਬਾਂਹ ਕੱਢ ਕੇ ਗਾਉਂਦਾ ਰਾਗੀ, ਆਪਣੇ ਦਮ ਪਰ ਗਾਉਂਦਾ ਤਾ।
ਹੂੰ।
ਪਿੱਛੇ ਆਵਾਜ਼ ਚੱਕ ਰਹੇ ਆ।
ਹਾਂ, ਹੁਣ ਤਾਂ ਆਵਾਜ਼
ਅੱਛਾ, ਪਹਿਲਾਂ ਗਾਇਕ ਜਿਹੜੇ ਅਹ, ਗਾਉਂਦੇ ਸੀ, ਉਹਨਾਂ ਦੇ ਬੋਲ ਅੱਜ ਤੱਕ ਸੱਚ ਹੁੰਦੇ ਵੀ ਨਜ਼ਰ ਆਏ ਨੇ।
ਹਾਂ।
ਭਾਵੇਂ ਆਸਾਰਾਮ ਭਗਤ ਵੀ ਹੋਇਆ, ਉਹ ਪਹਿਲਾਂ ਹੀ ਦੱਸ ਗਿਆ ਸੀ ਕਿ ਹਾਲਾਤ ਇਹੋ ਜਿਹੇ ਹੋਣੇ ਨੇ।
ਹਾਂ, ਇਹ ਸੱਚ ਹੈ। ਉਹ ਕੋਈ ਕਹਾਣੀ ਸੱਚੀ ਹੁੰਦੀ ਸੀ, ਲੇਕਿਨ ਅੱਜ ਕੱਲ੍ਹ ਕੋਈ ਬੇਸ ਨਹੀਂ ਹੁੰਦਾ ਜਿਹੜਾ ਇਹ ਗਾਉਂਦੇ ਆ।
ਹਾਂ। ਹੂੰ।
ਹਾਂਜੀ,
ਮਤਲਬ ਧਾਰਮਿਕ ਸਿੱਖਿਆ ਵੀ ਦੇਣੀ, ਹਰ ਧਰਮ ਨਾਲ ਵੀ ਜੋੜਨਾ ਹੁੰਦਾ ਸੀ ਪਹਿਲਾਂ, ਤੇ ਹੁਣ ਅੱਜ ਕੱਲ੍ਹ ਕਿੱਥੇ ਜੋੜ ਰਹੇ?
ਅੱਜ ਕੱਲ੍ਹ ਕੁਛ ਨਹੀਂ ਹੈ ਜੀ, ਅੱਜ ਕੱਲ੍ਹ ਕੋਈ ਬੇਸ ਨਹੀਂ ਹੈ ਗਾਣੇ ਦਾ।
ਹੂੰ। ਅੱਜ ਕੱਲ੍ਹ ਧੀਆਂ ਭੈਣਾਂ ਦੀ ਇੱਜ਼ਤ ਹੈ ਗਾਣਿਆਂ 'ਚ ਕਿ ਨਹੀਂ?
ਨਹੀਂ ਜੀ, ਹੁਣ ਬਿਲਕੁਲ ਵੀ ਨਹੀਂ ਹੈ।
ਇਹ ਜਿੰਨੇ ਤੁਸੀਂ ਬੈਠੇ ਐ, ਮੈਨੂੰ ਇੱਕ ਗੱਲ ਇਹ ਦੱਸਿਓ ਪੂਰੀ ਦਿਲ ਤੇ ਹੱਥ ਰੱਖ ਕੇ ਕਿ ਆਪਾਂ ਸਾਰੇ ਬੈਠ ਕੇ ਘਰ ਬਹੂਆਂ, ਧੀਆਂ, ਮੁੰਡੇ, ਤੁਸੀਂ ਆਪਾਂ ਬੈਠ ਕੇ ਦੇਖ ਸਕਦੇ ਟੀਵੀ ਟੂਵੀ ਕਿ ਨਹੀਂ?
ਮੈਂ ਰਾਤ ਦੇਖ ਰਿਹਾ ਤਾ।
ਹਾਂ। ਅੱਛਾ।
ਹੋਰ ਦੱਸ ਸ਼ਰਮ ਨਹੀਂ ਨਾ ਲੋਕਾਂ ਨੂੰ।
ਹਾਂ।
ਹੋਰ ਦੱਸ ਉਹਨੂੰ ਐ ਨਹੀਂ ਵੀ ਬਜ਼ੁਰਗ ਬਜ਼ੁਰਗ ਵੀ ਦੇਖਦੇ ਹੋਣੇ, ਉਹਨਾਂ ਨੂੰ ਚਾਹੀ ਕੁੜੀਆਂ ਨੂੰ ਹੀ ਚਾਹੀਦਾ ਇਹ ਗੱਲ।
ਪੂਰੇ ਪੂਰੇ ਪ- ਪ- ਆਪ ਸ਼ਰਮ ਆ ਜਾਂਦੀ ਹੁਣ। ਹਾਂ। ਹਾਂ, ਜਿਹੜੇ ਉੱਪਰ ਭੇਜ ਰਹੇ ਉਹਨਾਂ ਨੂੰ ਵੀ ਚਾਹੀਦਾ।
ਹਾਂ, ਉਹਨਾਂ ਨੂੰ ਵੀ ਚਾਹੀਦਾ ਜਿਹੜੇ ਭੇਜਦੇ।
ਹਾਂ।
ਮੈਂ ਰਾਤ ਟੈਲੀਵਿਜ਼ਨ ਮੈਂ ਦੇਖਦਾ ਤਾ।
ਜਦੋਂ ਉੱਠ ਉੱਠ ਕੇ ਚਲੇ ਜਾਈਏ, ਜਦੋਂ ਇਹ ਐਦਾਂ ਦਾ ਸੀਨ ਆਉਂਦਾ, ਬੈਠਣਾ ਪੈਂਦਾ।
ਹਾਂ।
ਉੱਠ ਕੇ ਵੀ ਨਹੀਂ ਜਾਂਦਾ, ਵੀ ਜਾ ਛੱਡੇ ਕਿੱਥੇ ਚਲੇ ਜਾਵੇ।
ਹੁਣ ਸਾਰਿਆਂ ਦੇ ਵਿੱਚ ਬੈਠੇ ਹੈ, ਹੈ ਨਾ ਜੀ?
ਤੁਸੀਂ ਤਾਂ ਖਬਰਾਂ ਦੇਖਿਆ ਕਰੋ, ਇਹੋ ਜਿਹੀਆਂ ਮੂਵੀਆਂ ਕਿਉਂ ਦੇਖਦੇ ਤੁਸੀਂ ਜਿਹੜੀਆਂ ਜਿਨ੍ਹਾਂ 'ਚ ਗੰਦ ਪਰੋਸਿਆ ਜਾਂਦਾ?
ਕਿਹੜਾ ਪਤਾ ਹੁੰਦਾ ਵੀ ਹੁਣ ਇਹ ਪ੍ਰੋਗਰਾਮ ਆਉਣਾ, ਅੱਜ ਕੀ ਸੀਨ ਆ ਜਾਣਾ,
ਸੀਨ ਆ ਜਾਣਾ।
ਰਿਮੋਟ ਤੇਰੇ ਦੂਜੀ ਸਭ
ਹਾਂ।
ਖਬਰਾਂ ਤੋਂ ਬਾਅਦ ਇਹੀ ਸ਼ੁਰੂ ਹੋ ਜਾਂਦਾ।
ਅੱਛਾ।
ਕੋਈ ਪਤਾ ਨਹੀਂ ਹੁੰਦਾ, ਅਗਲਾ ਬੈਠਿਆ ਰਹਿੰਦਾ, ਫਿਰ ਇਹ ਸੀਨ
ਹਾਂ।
ਹੁਣ ਕਿਹੜਾ ਪਤਾ ਹੁੰਦਾ ਵੀ ਆਹ ਆ ਜਾਣਾ ਵਿੱਚ।
ਸ਼ੁਰੂ ਹੋ ਜਾਂਦੇ।
ਹਾਂ, ਪਤਾ ਹੁੰਦਾ ਨਹੀਂ।
ਹਾਂ, ਪਤਾ ਹੁੰਦਾ ਨਹੀਂ।
ਚੱਲਦੇ ਚੱਲਦੇ ਐਡਵਰਟਾਈਜ਼ਮੈਂਟ ਆ ਜਾਂਦੀ ਗੱਲ।
ਠੀਕ ਹੈ, ਬਿ- ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ Chamkile ਦੀ ਅੱਜਕੱਲ੍ਹ ਚਰਚਾ ਹੈ, ਤਾਂ ਇੱਕ ਬਜ਼ੁਰਗ ਵੱਲੋਂ ਦੱਸਿਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਚਮਕੀਲਾ ਲੱਗਿਆ, ਬਹੁਤ ਵੱਡਾ ਇਕੱਠ ਹੋਇਆ। ਕਈ ਲੋਕ ਉਹਨਾਂ ਨੂੰ ਕਹਿੰਦੇ ਨੇ ਕਿ ਅਸ਼ਲੀਲ ਗਾਣੇ ਗਾਏ ਨੇ, ਘਰ ਦੇ ਵਿੱਚ ਸੁਣਨ ਜੋਗੇ ਨਹੀਂ, ਘਰ ਦੇ ਵਿੱਚ ਵੇਖਣ ਜੋਗੇ ਨਹੀਂ। ਪਰ ਦੂਜੇ ਪਾਸੇ ਕਈ ਲੋਕ ਕਹਿ ਰਹੇ ਨੇ ਕਿ ਧਾਰਮਿਕ ਗੀਤ ਵੀ ਬਹੁਤ ਵਧੀਆ ਗਾਏ ਨੇ, ਕਿ ਉਹਨਾਂ ਨੂੰ ਨਜਾਇਜ਼ ਮਾਰਿਆ ਗਿਆ ਹੈ। ਪਰ Chamkile ਦੀ ਫਿਲਮ ਬਣੀ ਹੈ, ਹੁਣ ਕਿੰਨੇ ਕੁ ਲੋਕ ਉਸ ਨੂੰ ਪਸੰਦ ਕਰਦੇ ਨੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸਮਿਤ ਦੇ ਨਾਲ ਫਤਿਹ ਸਿੰਘ।